ਰਾਮਤੀਰਥ ਰੋਡ ਵਿਖੇ ਸਥਿਤ ਮੈਟਰੋ ਸਿਟੀ ਕਲੋਨੀ ਦੇ ਵਸਨੀਕਾਂ ਨੇ ਇਕੱਤਰਤਾ ਕੀਤੀ ਅਤੇ ਆਖਿਆ ਕਿ ਰਿਹਾਇਸ਼ੀ ਕਲੋਨੀ ਦੇ ਵਿੱਚ ਕਮਰਸ਼ੀਅਲ ਕੰਮ ਚੱਲ ਰਿਹਾ ਹੈ। ਦੁਕਾਨਦਾਰਾਂ ਵੱਲੋਂ ਬਿਲਡਿੰਗ ਮਟੀਰੀਅਲ ਕਲੋਨੀ ਵਿੱਚ ਰੱਖਿਆ ਹੋਇਆ ਹੈ। ਜਦ ਵੱਡੇ ਟਰਾਲੇ ਆਉਂਦੇ ਹਨ ਤਾਂ ਧੂੜ ਮਿੱਟੀ ਘਰਾਂ ਦੇ ਅੰਦਰ ਆਉਂਦਾ ਹੈ, ਜਿਸ ਨਾਲ ਲੋਕ ਬਿਮਾਰ ਹੋ ਰਹੇ ਹਨ। ਉਧਰ ਵੱਡੇ ਪਲਾਟਾਂ ਨੂੰ ਦੋ ਹਿੱਸਿਆਂ ਵਿੱਚ ਵੇਚਿਆ ਜਾ ਰਿਹਾ ਹੈ, ਜਿਸ ਦੀ ਸ਼ਿਕਾਇਤ ਪੁੱਡਾ ਨੂੰ ਕੀਤੀ ਗਈ ਸੀ ਅਤੇ ਪੁੱਡਾ ਵੱਲੋਂ ਇਸ ਤੇ ਕਾਰਵਾਈ ਵੀ ਕੀਤੀ, ਪਰ ਫਿਰ ਸਿਲਸਿਲਾ ਜਾਰੀ ਹੈ। ਕਲੋਨੀ ਵਿੱਚ ਪਸ਼ੂ ਵੀ ਰੱਖੇ ਹੋਏ ਹਨ, ਜਿਨ੍ਹਾਂ ਨੂੰ ਕਲੋਨੀ ਵਿੱਚ ਨਹੀਂ ਰੱਖਿਆ ਜਾਣਾ ਚਾਹੀਦਾ। ਕਲੋਨੀ ਵਾਸੀਆਂ ਨੇ ਡਿਪਟੀ ਕਮਿਸ਼ਨਰ ਅਤੇ ਪੁੱਡਾ ਤੋਂ ਮੰਗ ਕੀਤੀ ਹੈ ਕਿ ਇਸ ਤੇ ਕਾਰਵਾਈ ਕੀਤੀ ਜਾਵੇ। ਇਸ ਮੌਕੇ ਬਲਵਿੰਦਰ ਸਿੰਘ, ਸੁਮਿਤ ਠਾਕੁਰ, ਹਰਪਾਲ ਸਿੰਘ, ਅਮਰਜੀਤ ਸਿੰਘ ਬਾਠ, ਸਰਬਜੀਤ ਸਿੰਘ ਵਾਲੀਆ, ਗੁਰਦਰਸ਼ਨ ਸਿੰਘ, ਸੁਨੀਲ ਕੁਮਾਰ ਆਨੰਦ ਸਮੇਤ ਸਮੂਹ ਕਲੋਨੀ ਵਾਸੀ ਮੌਜੂਦ ਸਨ।
ਇਹ ਹੈਗੀ ਜੀ ਮੈਟਰੋ ਸਿਟੀ ਰਾਮਤੀਰਥ ਰੋਡ, ਅੰਮ੍ਰਿਤਸਰ ਦੀ ਕਲੋਨੀ ਹੈ ਜੀ। ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ, ਪਿੱਛੇ ਜੇ ਇੱਕ ਕੁਝ ਲੋਕਾਂ ਨੇ ਇੱਥੇ ਅਨਲੀਗਲ ਕੰਸਟਰਕਸ਼ਨ ਕੀਤੀ ਸੀਗੀ, ਜਿਹਦੇ ਵਿੱਚ ਕਿ ਉਹਨਾਂ ਦੋ ਪਲਾਟਾਂ ਨੂੰ ਕੱਟ ਕੇ ਛੋਟੇ ਪਲਾਟ ਕੀਤੇ ਗਏ ਸੀਗੇ। ਸਾਰੀ ਕਲੋਨੀਆਂ ਵੱਲੋਂ ਉਹਨਾਂ ਨੂੰ ਸਗੋਂ ਰਿਟਰਨ ਬੈਕ ਬੜੀ ਵਾਰੀ ਬੁਲਾਇਆ ਗਿਆ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ, ਠੀਕ ਹੈ। ਉਹਨਾਂ ਬੰਦਿਆਂ ਨੇ ਉਲਟਾ ਇਹ ਕਿਹਾ ਵੀ ਅਸੀਂ ਤੇ ਕੰਸਟਰਕਸ਼ਨ ਕਰਾਂਗੇ, ਸਾਨੂੰ ਕੋਈ ਵੀ ਨਹੀਂ ਰੋਕ ਸਕਦਾ, ਠੀਕ ਹੈ ਜੀ। ਫਿਰ ਅਸੀਂ ਪ੍ਰਸ਼ਾਸਨ ਨੂੰ ਦਰਖਾਸਤ ਕੀਤੀ, ਪ੍ਰਸ਼ਾਸਨ ਨੇ ਹੀ ਇਸ ਗੱਲ ਸ਼ਲਾਘਾ ਕਰਦੇ, ਪ੍ਰਸ਼ਾਸਨ ਨੇ ਆਪਣਾ ਵਧੀਆ ਕੰਮ ਕੀਤਾ। ਉਹਨਾਂ ਪ੍ਰਸ਼ਾਸਨ ਨੇ ਉਹਨਾਂ ਨੂੰ ਬਹੁਤ ਵਾਰੀ ਬੁਲਾਇਆ, ਤੁਸੀਂ ਆ ਕੇ ਸਾਡੇ ਨਾਲ ਬੈਠ ਕੇ ਗੱਲ ਕਰੋ, ਪਰ ਉਹ ਬੰਦੇ ਕਿਸੇ ਨਾਲ ਬੈਠ ਕੇ ਗੱਲ ਕਰਨ ਨੂੰ ਰਾਜ਼ੀ ਨਹੀਂ ਸੀਗੇ। ਜਿੱਦਾਂ ਕਿ ਤੁਸੀਂ ਹੁਣੇ ਦੇਖ ਕੇ ਆਏ ਜੇ, ਪਿੱਛੇ ਇੱਥੇ ਰੇਤ, ਬਜਰੀ, ਸੀਮੈਂਟ ਦਾ ਬਹੁਤ ਸਮਾਨ ਪਿੱਛੇ ਪਿਆ ਹੋਇਆ, ਜਿਹੜੀ ਕਿ ਜਿਹੜੀ ਜਿਹੜੀ ਸਾਡੀ ਕਲੋਨੀ ਹੀ ਰੈਜ਼ੀਡੈਂਸ ਕਲੋਨੀ ਹੈ ਜੀ, ਠੀਕ ਹੈ ਜੀ। ਇੱਥੇ ਕਮਰਸ਼ੀਅਲ ਐਕਟੀਵਿਟੀ ਬਹੁਤ ਜ਼ਿਆਦਾ ਹੋ ਰਹੀ ਹੈ। ਮਤਲਬ ਇੱਕ ਬੰਦੇ ਨੇ ਇੱਕ ਪਤਾ ਨਹੀਂ ਉਹਦਾ ਪਲਾਟ ਪਿੱਛੇ ਹੈਗਾ ਕਿ ਨਹੀਂ ਹੈਗਾ, ਪਿੱਛੇ ਦਸ ਪੰਦਰਾਂ ਪਲਾਟਾਂ ਦੇ ਵਿੱਚ ਰੇਤ, ਬਜਰੀ, ਸੀਮੈਂਟ ਸਭ ਕੁਝ ਸੁੱਟਿਆ ਹੋਇਆ, ਠੀਕ ਹੈ ਜੀ। ਉਹ ਰੋਜ਼ ਤੋਂ ਲੋਡ ਕਰਦਾ, ਅਨਲੋਡ ਕਰਦਾ, ਜਿਹਦੇ ਨਾਲ ਸਾਰੇ ਲਾਗੇ ਜਾ ਕੇ ਹੁਣ ਮੇਰੀ ਘਰ ਬਿਲਕੁਲ ਉਹਦੇ ਸਾਹਮਣੇ ਦੀ ਵੇਖੋ, ਪਿੱਛੇ ਸਾਹਮਣੇ ਉਹ ਪਾਏਗਾ। ਸਾਡੇ ਘਰ ਸੌ ਇੱਟੀ ਆਪਣਾ ਮਿੱਟ ਮਿੱਟੀ ਘੱਟਾ ਹਰ ਤਰ੍ਹਾਂ ਦੀ ਬੜੀ ਮੁਸ਼ਕਲ ਆ ਰਹੀ ਹੈ।
ਮੁੱਦੇ ਇਹ ਆ ਕਿ ਇੱਕ ਤੇ ਇੱਥੇ ਜਿਹੜੇ ਪਲਾਟ ਆ, ਉਹ ਮਤਲਬ ਕਿ ਵੱਡੇ ਪਲਾਟ ਆ, ਉਹਨੂੰ ਛੋਟਾ ਕਰਕੇ ਤੇ ਉੱਤੇ ਕੋਠੀਆਂ ਬਣਾ ਕੇ ਵੇਚਣ ਦਾ ਇੱਕ ਸਿਸਟਮ ਜਿਹੜਾ ਵਾ ਸ਼ੁਰੂ ਹੋਇਆ ਗਿਆ, ਤੇ ਆਪਾਂ ਸਾਰੀ ਕਲੋਨੀ ਵਾਲੇ ਵਾਸੀ ਇਸ ਚੀਜ਼ ਦੇ ਖਿਲਾਫ ਆ ਵੀ ਆਪਾਂ ਇਹ ਕੰਮ ਨਹੀਂ ਹੋਣ ਦੇਣਾ। ਤੇ ਆਪਾਂ ਇਸ ਬਾਰੇ ਸ਼ਿਕਾਇਤ ਵੀ ਕੀਤੀ ਸੀਗੀ, ਜਿਹਦਾ ਬਹੁਤ ਵਧੀਆ ਜਿਹੜਾ ਵਾ ਪ੍ਰਸ਼ਾਸਨ ਨੇ ਕੰਮ ਕੀਤਾ, ਅਸੀਂ ਸ਼ਲਾਘਾ ਕਰਦੇ ਹਾਂ ਉਸ ਚੀਜ਼ ਨੂੰ। ਬਾਕੀ ਚਲੋ, ਬਾਕੀ ਕਲੋਨੀ ਵਾਲੇ ਵੀ ਮੇਰੇ ਨਾਲ ਆ, ਭਾਜੀ ਉਹਨਾਂ ਦੇ ਨਾਲ ਆ। ਤੇ ਦੂਸਰਾ ਇੱਕ ਜੋ ਵੀ ਇੱਥੇ ਕਮਰਸ਼ੀਅਲ ਕੰਮ ਚੱਲ ਰਿਹਾ ਵਾ, ਤੇ ਅਸੀਂ ਚਾਹੁੰਦੇ ਹਾਂ ਕਿ ਕਲੋਨੀ ਦੇ ਅੰਦਰ ਉਹ ਕਮਰਸ਼ੀਅਲ ਕੰਮ ਨਾ ਚੱਲੇ ਤੇ ਉਹਨੂੰ ਇਹ ਬਾਹਰ ਦਾ ਬਾਹਰ ਹੀ ਮਤਲਬ ਰੱਖਿਆ ਜਾਵੇ।
ਮੈਂ ਹਲੇ ਮੈਟਰੋ ਸਿਟੀ 'ਚ ਤਰ੍ਹਾਂ ਆਪਣਾ ਰਾਮਦੇਵ ਰੋਡ 'ਤੇ ਨਵਾਂ ਹੀ ਹਲੇ ਨੰਬਰ ਚੱਕੀ।
ਛੋਟੀ ਛੋਟੀ ਬਾਈਟ ਸਾਰਿਆਂ ਦੀ ਕਰਾਉਣੀ, ਮੈਂ ਬੈਠ ਵਾਸਤੇ ਹਾਊਸ ਨੰਬਰ ਆਇਆ ਉਹ ਸਾਰਿਆਂ ਦੀ ਹੋਏਗੀ।
ਐਕਚੁਅਲੀ ਕੀ ਹੈ, ਸਾਨੂੰ ਇੱਥੇ ਆਉਂਦੇ ਹੀ ਬੜਾ ਕੁਝ ਦੇਖਣ ਨੂੰ ਮਿਲ ਰਿਹਾ। ਮੇਰੇ ਪਲੋਟ ਦੇ ਬਿਲਕੁਲ ਸਾਹਮਣੇ ਰੇਤ, ਬਜਰੀ, ਇੱਟਾਂ ਬਹੁਤ ਜ਼ਿਆਦਾ ਪਈ ਹੈ। ਮੈਂ ਹਾਰਟ ਦਾ ਪੇਸ਼ੈਂਟ ਹਾਂ। ਇਹਨਾਂ ਦੇ ਟਰਾਲੇ ਆਉਂਦੇ ਨੇ, ਟਰਾਲੇ ਆ ਕੇ ਜੋ ਠੰਮ ਠੰਮ ਵੱਜਦੇ ਨੇ ਅਤੇ ਮੈਨੂੰ ਹਾਰਟ ਦੀ ਪ੍ਰੋਬਲਮ ਹੈ ਕਿ ਜੇ ਇਹਨੂੰ ਮਨਾ ਕਰਨ ਵਾਸਤੇ ਕਿਹਾ ਤਾਂ ਉਹ ਮੰਨਦਾ ਨਹੀਂ। ਮੈਂ ਹਰਾ ਕੇ ਇਹਨਾਂ ਦੇ ਆਪਣਾ ਵਾਲੀਆ ਸਾਹਿਬ ਨਾਲ ਗੱਲ ਕੀਤੀ। ਵਾਲੀਆ ਸਾਹਿਬ ਕਹਿੰਦੇ ਤੁਸੀਂ ਆਪਣਾ ਤਰਫ ਨਾਲ ਗੱਲ ਕਰਦੇ ਹਾਂ ਅਸੀਂ। ਉਹ ਗੱਲ ਕਰਨ ਨੂੰ ਤਿਆਰ ਹੀ ਨਹੀਂ, ਗੱਲ ਹੀ ਨਹੀਂ ਕਰਦਾ ਕਿਸੇ ਤਰ੍ਹਾਂ ਦੀ ਉਹ।